ਯਾਦ ਕੀਤਾ ਸਾਫ਼ ਹੋ ਰਿਹਾ ਹੈ, ਮੈਂ ਪੜ੍ਹ ਪੜ੍ਹ ਕੇ ਥੱਕ ਚੁੱਕਾ ਹਾਂ, ਅੱਕ ਚੁੱਕਾ ਹਾਂ, ਇਸ ਵਾਰ ਕਾਮਯਾਬੀ ਮਿਲਣੀ ਮੁਸ਼ਕਲ ਹੈ, ਪਤਾ ਨਹੀਂ ਮੇਰਾ ਕੀ ਬਣੂਗਾ, ਮੈਂ ਯੱਬਾਂ 'ਚ ਫਸਿਆ ਪਿਆ, ਪ੍ਰਸਥਿਤੀਆਂ ਮੇਰੇ ਖਿਲਾਫ ਹੈ, ਸਾਰੀਆਂ ਮੁਸੀਬਤਾਂ ਹੈ ਜੋ ਮੇਰੇ ਉੱਤੇ ਆ ਚੁੱਕੀਆਂ ਨੇ, ਜਾਂ ਮੈਂ ਮੁਸੀਬਤਾਂ ਨਾਲ ਘਿਰਿਆ ਰਹਿੰਦਾ ਹੈਗਾ। ਅਗਰ ਇਹੋ ਜਿਹਾ ਮਾਈਂਡਸੈਟ ਹੈ ਤੁਹਾਡਾ ਤਾਂ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਹੈ। ਤੁਸੀਂ ਆਪਣੀ ਸ਼ਕਤੀ ਨੂੰ ਪਛਾਣੋ ਔਰ ਆਪਣੇ ਦਿਮਾਗ ਨੂੰ ਰੀਪ੍ਰੋਗਰਾਮ ਕਰੋ। ਤੁਹਾਡੇ ਸੁਪਨੇ ਪੂਰੇ ਹੋਣਗੇ। ਜਿਹੜੀਆਂ ਤੁਹਾਡੀਆਂ ਪਰੇਸ਼ਾਨੀਆਂ, ਦੁੱਖ, ਤਕਲੀਫਾਂ ਹੈ, ਉਹ ਖੁਸ਼ੀ 'ਚ ਬਦਲ ਜਾਣਗੀਆਂ। ਆਓ ਸ਼ੁਰੂ ਕਰਦੇ ਹਾਂ ਆਪਣੇ ਦਿਮਾਗ ਨੂੰ ਰੀਪ੍ਰੋਗਰਾਮ ਕਰਨਾ। ਵਿਦਿਆਰਥੀ ਦੇ ਦਿਮਾਗ 'ਚ ਅਕਸਰ ਜੋ ਯਾਦ ਕਰਦਾ ਹੈ ਉਹ ਅਵਚੇਤਨ ਮਨ ਦੇ ਅੰਦਰ ਸਟੋਰ ਹੋ ਜਾਂਦਾ ਹੈ। ਇਸ ਦੇ ਅੰਦਰ ਆਪਣੀਆਂ ਯਾਦਾਂ, ਆਪਣੀਆਂ ਆਦਤਾਂ, ਆਪਣੇ ਪੁਰਾਣੇ ਅਨੁਭਵ, ਆਪਣੀਆਂ ਭਾਵਨਾਵਾਂ, ਆਪਣਾ ਵਿਸ਼ਵਾਸ ਹੈ ਜੋ ਇਸ ਦੇ ਅੰਦਰ ਪੱਕੇ ਘਰ ਕਰ ਚੁੱਕੇ ਨੇ। ਹੁਣ ਜੋ ਆਪਾਂ ਯਾਦ ਕਰਨਾ ਹੈ ਉਹ ਆਪਣੇ ਚੇਤਨ ਮਨ ਦੇ ਨਾਲ ਯਾਦ ਕਰਨਾ ਹੈ। ਯਾਦ ਕਰਨਾ ਅਵਚੇਤਨ ਮਨ ਦਾ ਕੰਮ ਨਹੀਂ ਹੈ। ਉਹ ਤਾਂ ਸਿਰਫ ਬਾਰ-ਬਾਰ ਬਾਰ-ਬਾਰ ਤੁਹਾਡੇ ਦਿਮਾਗ 'ਚ ਖਿਆਲ ਲੈ ਕੇ ਆਉਂਦਾ ਹੈ। ਜੇ ਉਹ ਖਿਆਲ ਚੰਗੇ ਨੇ ਤਾਂ ਤੁਹਾਡਾ ਹੌਸਲਾ ਬਣਿਆ ਰਹੂਗਾ, ਜੇ ਉਹ ਖਿਆਲ ਮਾੜੇ ਨੇ ਤੇ ਤੁਸੀਂ ਢਹਿੰਦੀਆਂ ਕਲਾਵਾਂ ਦੇ ਵਿੱਚ ਜਾਓਗੇ। ਚੇਤਨ ਮਨ ਹੈ, ਉਹਦਾ ਕੰਮ ਹੈ ਯਾਦ ਕਰਨਾ, ਸੋਚਣਾ, ਤਰਕ, ਵਿਸ਼ਲੇਸ਼ਣ, ਚਿੰਤਨ, ਨਿਰਣਾ ਲੈਣਾ। ਪਰੰਤੂ ਆਪਣੀ ਕਾਮਯਾਬੀ ਦੇ ਅੰਦਰ, ਆਪਣੇ ਹੌਸਲੇ ਦੇ ਅੰਦਰ, ਚੜ੍ਹਦੀ ਕਲਾ ਦੇ ਅੰਦਰ ਹੋਰ ਇਹ ਸਾਰਾ ਯਾਦ ਕਰਨ ਦੇ ਵਿੱਚ ਜੋ ਹਿੱਸੇਦਾਰੀ ਹੈ ਉਹ ਅਵਚੇਤਨ ਮਨ ਦੀ ਨੱਬੇ ਪ੍ਰਤੀਸ਼ਤ ਹੈ ਔਰ ਚੇਤਨ ਮਨ ਦੀ ਸਿਰਫ ਦਸ ਪ੍ਰਤੀਸ਼ਤ ਹੈ। ਕਿਉਂਕਿ ਅਵਚੇਤਨ ਮਨ ਅਗਰ ਆਪਣੀ ਸ਼ਕਤੀ, ਆਪਣੀ ਅੰਦਰੂਨੀ ਸ਼ਕਤੀ ਆਪਾਂ ਅੰਦਰੋਂ ਪੂਰਨ ਤੌਰ ਤੇ ਮਜ਼ਬੂਤ ਹਾਂ ਤਾਂ ਫਿਰ ਆਪਾਂ ਹੌਸਲੇ ਨਾਲ ਕੀ ਹੈ ਲੱਗੇ ਰਵਾਂਗੇ ਔਰ ਆਪਣਾ ਟੀਚਾ ਹੈ ਉਹ ਪਾ ਲਵਾਂਗੇ। ਸਭ ਤੋਂ ਪਹਿਲੀ ਗੱਲ ਕਿ ਆਪਣਾ ਜਿਹੜਾ ਗੋਲ ਹੈ ਉਹ ਸੈੱਟ ਕਰੋ, ਆਪਣਾ ਟੀਚਾ ਮਿੱਥ ਲਓ। ਦਿਮਾਗ ਦੇ ਅੰਦਰ ਬਿਲਕੁਲ ਕਲੀਅਰ ਹੋਣਾ ਚਾਹੀਦਾ ਤੁਸੀਂ ਕੀ ਬਣਨਾ ਹੈ। ਭਾਵੇਂ ਤੁਸੀਂ ਆਰਐਸ ਦੀ ਤਿਆਰੀ ਕਰ ਲਓ, ਟੀਚਰ ਦੀ ਤਿਆਰੀ ਕਰ ਲਓ, ਮੈਨੇਜਰ ਦੀ ਤਿਆਰੀ ਕਰ ਲਓ, ਗੋਲ ਬਿਲਕੁਲ ਸਾਫ਼, ਬਿਲਕੁਲ ਸਪਸ਼ਟ ਤੁਹਾਡੇ ਦਿਮਾਗ ਦੇ ਅੰਦਰ ਹੋਣਾ ਚਾਹੀਦਾ ਹੈ ਬਈ ਮੈਂ ਆਹ ਬਣਨਾ ਹੈਗਾ। ਕਿਉਂਕਿ ਜੇ ਕਿਸੇ ਪ੍ਰਕਾਰ ਦਾ ਕਨਫਿਊਜ਼ਨ ਹੋਵੇਗਾ, ਤੁਸੀਂ ਜਿਵੇਂ ਯਾਦ ਕਰਨ ਵਾਸਤੇ ਬੈਠੋਗੇ, ਤਿਆਰੀ ਕਰਨ ਵਾਸਤੇ ਬੈਠੋਗੇ, ਫਿਰ ਜੋ ਤੁਹਾਡੇ ਦਿਮਾਗ ਦੇ ਅੰਦਰੋਂ ਆਵੇਗਾ, ਨਹੀਂ ਆਪਣੇ ਮੈਨੇਜਰ ਦੀ ਛੱਡੋ, ਆਪਣੇ ਅਧਿਆਪਕ ਦੀ ਤਿਆਰੀ ਕਰ ਲੈਣੇ, ਅਧਿਆਪਕ ਦੀ ਛੱਡੋ, ਆਪਾਂ ਆਰਐਸ ਬਣਦੇ ਹਾਂ। ਇਸ ਨਾਲ ਕੀ ਹੋਵੇਗਾ ਕਿ ਬਾਰ-ਬਾਰ ਤੁਸੀਂ ਆਪਣਾ ਟੀਚਾ ਬਦਲੋਗੇ ਹੋਰ ਜੋ ਆਪਣੀ ਐਨਰਜੀ ਹੈ, ਸ਼ਕਤੀ ਹੈ, ਉਹ ਵੇਸਟ ਹੋਵੇਗੀ।
ਹੁਣ ਆਪਣੀ ਸ਼ਕਤੀ ਨੂੰ ਹੋਰ ਜ਼ਿਆਦਾ ਪੁਖਤਾ ਕਰਨ ਲਈ ਆਪਾਂ ਨੂੰ ਕੀ ਕਰਨਾ ਪਵੇਗਾ? ਆਪਾਂ ਰਾਤੀ ਸੌਂਦੇ ਸਮੇਂ ਜਾਂ ਸਵੇਰੇ ਉੱਠਦੇ ਸਮੇਂ, ਇਹ ਸਮਾਂ ਬੜਾ ਮਹੱਤਵਪੂਰਨ ਹੈਗਾ। ਇਸ ਸਮੇਂ ਆਪਾਂ ਚੰਗੀਆਂ ਚੰਗੀਆਂ ਚੀਜ਼ਾਂ ਸੋਚੀਏ। ਜੇ ਮੈਨੂੰ ਯਾਦ ਹੋ ਰਿਹਾ ਹੈ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਮਿਹਨਤ ਕਰਦਾ ਹਾਂ, ਮੇਰੀ ਮਿਹਨਤ ਰੰਗ ਲਿਆਵੇਗੀ, ਮੈਂ ਖੁਸ਼ ਰਹਿਣਾ, ਮੈਂ ਸਵਸਥ ਰਹਿਣਾ, ਮੈਂ ਇੱਕ ਕਾਮਯਾਬ ਆਦਮੀ ਹਾਂ, ਮੈਨੂੰ ਬਹੁਤ ਪਿਆਰ ਕਰਦੇ ਹੈ, ਮੈਂ ਆਪਣੇ ਆਪ ਨਾਲ ਬਹੁਤ ਪਿਆਰ ਕਰਦਾ ਹਾਂ, ਮੇਰੀ ਕਿਸਮਤ ਬੜੀ ਚੰਗੀ ਹੈ, ਮੈਂ ਸਮੇਂ ਦੀ ਵਰਤੋਂ ਬਹੁਤ ਚੰਗੀ ਕਰਦਾ ਹਾਂ, ਮੇਰੀ ਤਿਆਰੀ ਬਹੁਤ ਤਕੜੀ ਹੈ, ਹੋਰ ਮੈਂ ਬਹੁਤ ਪੜ੍ਹਦਾ ਹਾਂ ਔਰ ਮੈਨੂੰ ਬੜਾ ਯਾਦ ਰਹਿੰਦਾ। ਇਹ ਜਿਹੜੀਆਂ ਗੱਲਾਂ, ਸੂਚਨਾਵਾਂ ਬਾਰ-ਬਾਰ ਬਾਰ-ਬਾਰ ਤੁਸੀਂ ਆਪਣੇ ਦਿਮਾਗ ਨੂੰ ਭੇਜਣੀਆਂ ਹੈਗੀਆਂ, ਤਾਂ ਜੋ ਤੁਹਾਡਾ ਦਿਮਾਗ ਹੈ ਉਹ ਇੰਨਾ ਤਕੜਾ ਹੋ ਜੇ ਕਿ ਉਹ ਢਹਿੰਦੀਆਂ ਕਲਾਂ ਵੱਲ ਜਾਵੇ ਹੀ ਨਾ। ਤੁਸੀਂ ਇਹ ਵੇਖਿਆ ਹੋਵੇਗਾ, ਜਦੋਂ ਛੋਟਾ ਬੱਚਾ ਸਕੂਲ ਦੇ ਅੰਦਰ ਜਾਂਦਾ ਹੈ ਤਾਂ ਸਕੂਲ ਵਿੱਚ ਕੀ ਕਰਦੇ ਆ? ਇੱਕ ਨਿਰਧਾਰਤ ਪਾਠਕ੍ਰਮ ਹੁੰਦਾ ਹੈ, ਅਧਿਆਪਕ ਉਹਨੂੰ ਪੜ੍ਹਾਉਂਦਾ ਹੈ, ਫਿਰ ਉਹਨੂੰ ਯਾਦ ਕਰਨ ਵਾਸਤੇ ਦਿੱਤਾ ਜਾਂਦਾ ਹੈ, ਉਹ ਹੋਮਵਰਕ ਕਰਕੇ ਆਉਂਦਾ ਹੈ, ਉਸ ਦਾ ਟੈਸਟ ਲਿੱਤਾ ਜਾਂਦਾ ਹੈ। ਲਗਾਤਾਰ ਇੱਕ ਸਾਲ ਜੋ ਪ੍ਰਕਿਰਿਆ ਹੈ ਬਾਰ-ਬਾਰ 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 ਚੱਲਦੀ ਹੈ, ਤਾਂ ਜੋ ਉਹ ਵਿਦਿਆਰਥੀ ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਬਹੁਤ ਜ਼ਿਆਦਾ ਮਜ਼ਬੂਤ ਬਣ ਸਕੇ, ਉਹਦੇ ਦਿਮਾਗ 'ਚ ਇਹ ਖਿਆਲ ਨਾ ਆਉਣ। ਇੱਕ ਹੋਰ ਉਦਾਹਰਣ ਆਪਾਂ ਅਧਿਆਤਮ ਤੋਂ ਲੈਂਦੇ ਹਾਂ। ਭਾਵੇਂ ਤੁਸੀਂ ਕਿਸੇ ਵੀ ਧਰਮ ਤੋਂ ਸੰਬੰਧਿਤ ਹੋ, ਤੁਸੀਂ ਕਿਸੇ ਵੀ ਧਰਮ ਨੂੰ ਫੋਲੋ ਕਰਦੇ ਹੋ, ਤਾਂ ਇਹ ਦੇਖਣ ਨੂੰ ਲੱਗੇਗਾ ਕਿ ਇੱਕ ਹੀ ਜੋ ਮੰਤਰ ਕਹਿ ਲਓ, ਬਾਣੀ ਕਹਿ ਲਓ, ਉਸ ਨੂੰ ਬਾਰ-ਬਾਰ ਪੜ੍ਹਿਆ ਜਾਂਦਾ ਹੈਗਾ। ਭਾਵੇਂ ਉਸ ਨੂੰ ਕੋਈ ਪੰਜ ਟਾਈਮ ਪੜ੍ਹਦਾ, ਕੋਈ ਦੋ ਦੋ ਟਾਈਮ ਪੜ੍ਹਦਾ, ਕੋਈ ਹਰ ਟਾਈਮ ਪੜ੍ਹਦਾ ਹੈਗਾ, ਉਸ ਨੂੰ ਬਾਰ-ਬਾਰ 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 ਪੜ੍ਹਦਾ ਹੈ, ਤਾਂ ਜੋ ਉਹ ਕਹਿੰਦੇ ਸਵੇਰੇ ਉੱਠਦੇ ਟਾਈਮ ਪੜ੍ਹੋ, ਰਾਤੀ ਸੌਂਦੇ ਸਮੇਂ ਪੜ੍ਹੋ, ਸ਼ਾਮ ਨੂੰ ਪੜ੍ਹੋ, ਬਾਰ-ਬਾਰ ਇਹ ਚੰਗੇ ਮੈਸੇਜ ਹੈ, ਚੰਗੇ ਮੈਸੇਜ ਹੈ, ਰੋਜ਼-ਰੋਜ਼ ਪੜ੍ਹੋ, ਤਾਂ ਜੋ ਇਹ ਤੁਹਾਡੇ ਦਿਮਾਗ ਦੇ ਅੰਦਰ ਹੈ ਇਹ ਫਿੱਟ ਹੋ ਜਾਣ। ਜਦੋਂ ਇਹਦੀਆਂ ਚੰਗੀਆਂ ਚੀਜ਼ਾਂ, ਚੰਗੀਆਂ ਗੱਲਾਂ ਤੁਹਾਡੇ ਦਿਮਾਗ ਅੰਦਰ ਫਿੱਟ ਹੋ ਜਾਣਗੀਆਂ, ਫਿਰ ਤੁਹਾਡਾ ਦਿਮਾਗ ਹੈ ਜਿਹੜਾ ਉਹ ਇੰਨਾ ਪਾਵਰਫੁਲ ਹੋ ਜਾਏਗਾ, ਉਹ ਢਹਿੰਦੀਆਂ ਕਲਾਵਾਂ ਵਾਲਾ ਨਹੀਂ ਹੋਏਗਾ, ਉਹ ਚੜ੍ਹਦੀ ਕਲਾ ਵਾਲਾ ਹੋਏਗਾ। ਪਰ ਜਦੋਂ ਇਹ ਦੀ ਗੱਲ ਹੋਵੇਗੀ ਤਾਂ ਤੁਹਾਨੂੰ ਸਫਲਤਾ ਮਿਲੇਗੀ। ਇੱਕ ਹੋਰ ਉਦਾਹਰਨ ਰਾਹੀਂ ਸਮਝਾਉਣਾ ਕਿ ਪਿਛਲੀ ਵਾਰ ਆਪਣੇ ਕੋਲ ਇੱਕ ਮੁੰਡਾ ਸੀ ਔਰ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਵੀ ਇਸ ਵਾਰ ਇਹਨੂੰ ਸਫਲਤਾ ਮਿਲੇਗੀ, ਨੰਬਰ ਇਹਦਾ ਆ ਜਾਵੇਗਾ। ਉਹ ਲਗਾਤਾਰ ਤਿਆਰੀ ਕਰ ਰਿਹਾ ਸੀਗਾ। ਪੇਪਰਾਂ ਤੋਂ ਪਹਿਲਾਂ ਵੀ ਮੈਂ ਉਹਦੇ ਨਾਲ ਗੱਲਬਾਤ ਕੀਤੀ, ਮੈਂ ਕਿਹਾ ਬਈ ਇਸ ਵਾਰ ਤੇਰਾ ਨੰਬਰ ਆ ਜਾਏਗਾ ਤੇ ਤੂੰ ਬਸ ਡਟੇ ਰਹਿਣਾ ਹੈ। ਦਿਮਾਗ ਹੈ ਜਿਹੜਾ ਉਹ ਪੂਰੀ ਤਰ੍ਹਾਂ ਤੇਰਾ ਤਿਆਰ ਹੈ ਇਸ ਟੀਚੇ ਨੂੰ ਪਾਉਣ ਲਈ, ਕਿਸੇ ਤਰੀਕੇ ਦੇ ਹੋਰ ਵਿਚਾਰ ਤੇਰੇ ਨਾ ਆਉਂਦੇ ਹੋਣ, ਦਿਮਾਗ ਡਿਸਟਰੈਕਟ ਤਾਂ ਨਹੀਂ ਹੋ ਰਿਹਾ ਕਿਸੇ ਹੋਰ ਤਰਫ। ਤਾਂ ਫਿਰ ਉਹ ਕਹਿੰਦਾ ਗੁਰੂ ਜੀ ਮੇਰੀ ਪੜ੍ਹਾਈ ਵੀ ਚੱਲ ਰਹੀ ਹੈ, ਪਰੰਤੂ ਦਿਮਾਗ ਦੇ ਅੰਦਰ ਮੇਰੇ ਇੱਕ ਹੋਰ ਖਿਆਲ ਆਉਂਦਾ ਹੈ ਕਿਸੇ ਕੁੜੀ ਬਾਰੇ, ਮੈਂ ਉਹ ਸੋਚਣ ਲੱਗ ਜਾਂਦਾ ਔਰ ਉਸ ਵਿੱਚ ਡੁੱਬ ਜਾਂਦਾ ਬਈ ਕਾਸ਼ ਮੈਨੂੰ ਆ ਮਿਲ ਜਾਵੇ। ਫਿਰ ਮੈਂ ਸੋਚਦਾ ਕਿ ਨਹੀਂ, ਪੜ੍ਹਾਈ ਕਰਨੀ ਹੈ, ਪਰ ਮੇਰਾ ਫੋਕਸ ਪੜ੍ਹਾਈ ਦੇ ਉੱਤੇ ਹੈ, ਮੈਂ ਦੱਬ ਕੇ ਪੜ੍ਹਾਈ ਕਰਨੀ ਹੈ ਔਰ ਇਸ ਵਾਰ ਮੈਂ ਲੱਗ ਹੀ ਜਾਣਾ ਹੈ। ਉਸ ਤੋਂ ਕੁਝ ਮਹੀਨਿਆਂ ਬਾਅਦ ਜਦੋਂ ਰਿਜ਼ਲਟ ਆਂਦਾ ਹੈਗਾ ਤਾਂ ਉਸ ਮੁੰਡੇ ਦਾ ਨੰਬਰ ਨਹੀਂ ਆਂਦਾ। ਮੈਂ ਉਹਨੂੰ ਫੋਨ ਕਰਦਾ, ਮੈਂ ਕਿਹਾ ਬਾਈ ਕੀ ਬਣਿਆ, ਕਾਫੀ ਸਟੂਡੈਂਟਾਂ ਦੇ ਨੰਬਰ ਆਏ, ਤੇਰਾ ਕੀ ਬਣਿਆ? ਤਾਂ ਉਹ ਕਹਿੰਦਾ ਸਰ ਇੱਕ ਵਾਰ ਮੇਰਾ ਨੰਬਰ ਨਹੀਂ ਆਇਆ। ਮੈਂ ਜਦੋਂ ਇਸ ਸੁਣਿਆ ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਿਆ, ਮੈਂ ਕਿਹਾ ਪੜ੍ਹਨ ਵਾਲਾ ਮੁੰਡਾ ਸੀ, ਐਵੇਂ ਕਿਵੇਂ ਹੋ ਗਿਆ? ਮੈਂ ਫੋਨ ਰੱਖਤਾ, ਪਰੰਤੂ ਮੇਰੇ ਮਨ 'ਚ ਦੁਬਾਰਾ ਫੁਰਨਾ ਆਇਆ ਔਰ ਫਿਰ ਮੈਂ ਉਹਨੂੰ ਦੁਬਾਰਾ ਫੋਨ ਕੀਤਾ। ਮੈਂ ਕਿਹਾ ਬਈ ਉਹ ਤੇਰਾ ਦੂਜਾ ਮੈਟਰ ਸੀ, ਉਹ ਕੀ ਬਣਿਆ? ਉਹ ਕਹਿੰਦਾ ਜੀ ਉਹ ਗੱਲ ਬਣ ਚੁੱਕੀ ਹੈਗੀ ਹੈ, ਮੇਰਾ ਵਿਆਹ ਹੋਣ ਵਾਲਾ ਹੈ। ਮੈਂ ਕਿਹਾ ਜਿਹੜਾ ਤੇਰਾ ਮੈਨ ਮੁੱਦਾ ਸੀ ਉਹ ਤਾਂ ਹੱਲ ਹੋ ਗਿਆ, ਕਿਉਂਕਿ ਬਾਰ-ਬਾਰ ਉਹ ਵਿਦਿਆਰਥੀ ਹੈ, ਉਹ ਕੀ ਸੋਚ ਰਿਹਾ ਸੀਗਾ, ਸੌਂਦੇ ਟਾਈਮ ਉੱਠਦੇ ਟਾਈਮ ਉਹਨੂੰ ਸੁਪਨੇ ਆ ਰਹੇ ਸੀ, ਚੰਗੇ ਚੰਗੇ ਸੁਪਨੇ ਆ ਰਹੇ ਸੀ ਔਰ ਸੁਪਨੇ ਜੀ ਰਿਹਾ ਸੀ, ਉਹ ਜ਼ਿਆਦਾ ਪ੍ਰਭਾਵੀ ਸੀ। ਔਰ ਜਦ ਕਿ ਜਿਹੜੇ ਦੂਜੇ ਸੁਪਨੇ ਸੀ ਲੱਗਣ ਵਾਲੇ, ਪੜ੍ਹਨ ਵਾਲੇ, ਉਹ ਘੱਟ ਪ੍ਰਭਾਵੀ ਸੀ। ਤਾਂ ਉਸ ਕਾਰਨ ਹੋਇਆ ਕਿ ਇਸ ਤਰੀਕੇ ਦਾ ਉਹਦੇ ਮਾਈਂਡਸੈਟ ਇਸ ਤਰੀਕੇ ਦਾ ਹੋ ਗਿਆ ਕਿ ਉਹ ਜੋ ਚਾਹੁੰਦਾ ਸੀ ਉਹ ਉਹਨੂੰ ਮਿਲ ਗਿਆ ਔਰ ਉਹ ਜਿਹੜਾ ਲਕਸ਼ ਸੀ ਉਹਦਾ ਉਹ ਦੂਜੇ ਨੰਬਰ ਤੇ ਆ ਗਿਆ ਔਰ ਉਹ ਰਹਿ ਗਿਆ। ਤਾਂ ਇਸ ਤਰੀਕੇ ਨਾਲ ਅਗਰ ਆਪਣੇ ਮਨ 'ਚ ਵੀ ਕੋਈ ਹੋਰ ਵਿਚਾਰ, ਇਹ ਤਾਂ ਇੱਕ ਉਦਾਹਰਣ ਹੈ, ਆਪਣੇ ਦਿਮਾਗ 'ਚ ਹੋਰ ਵੀ ਕੋਈ ਵਿਚਾਰ ਆ ਸਕਦਾ, ਹਰ ਇੱਕ ਇਨਸਾਨ ਦੇ ਵੱਖਰੇ ਵੱਖਰੇ ਵਿਚਾਰ ਹੁੰਦੇ ਆ। ਤਾਂ ਜਿਹੜਾ ਵਿਚਾਰ ਪ੍ਰਬਲ ਤੌਰ ਤੇ ਰੋਜ਼-ਰੋਜ਼ ਜਿਹੜੀ ਇਨਫੋਰਮੇਸ਼ਨ ਤੁਸੀਂ ਦਿਮਾਗ ਦੇ ਅੰਦਰ ਪਾਓਗੇ, ਤੁਹਾਡਾ ਦਿਮਾਗ ਊਜਾ ਹੋ ਜਾਏਗਾ ਔਰ ਫਿਰ ਉਹੀ ਚੀਜ਼ ਹੋਵੇਗੀ ਜਿਹੜਾ ਦਿਮਾਗ ਤੁਹਾਡਾ ਬਾਰ-ਬਾਰ ਸੋਚ ਰਿਹਾ ਹੈ। ਹੁਣ ਜੋ ਮੈਂ ਤੁਹਾਨੂੰ ਦੱਸਿਆ ਸੀ ਵੀ ਚੰਗਾ ਸੋਚਣਾ ਹੈ, ਸੌਂਦੇ ਟਾਈਮ ਉੱਠਦੇ ਟਾਈਮ ਤੁਸੀਂ ਚੰਗਾ ਸੋਚਣਾ ਹੈ। ਜਦੋਂ ਤੁਸੀਂ ਚੰਗਾ ਸੋਚੋਗੇ ਤਾਂ ਤੁਹਾਡੇ ਨਾਲ ਚੰਗਾ ਹੀ ਹੋਵੇਗਾ ਔਰ ਫਿਰ ਆਪਣਾ ਜਿਹੜਾ ਦਿਮਾਗ ਹੈ ਉਹ ਵੀ ਇੱਕ ਹੱਲਾਸ਼ੇਰੀ ਦੇਵੇਗਾ, ਕਿਉਂਕਿ ਉਹਦੇ ਦਿਮਾਗ ਦੇ ਅੰਦਰ ਬਾਰ-ਬਾਰ ਆਹੀ ਸੂਚਨਾ ਜਾ ਰਹੀ ਹੈ ਭਾਈ ਮੈਂ ਪੜ੍ਹਨਾ ਹੈਗਾ, ਚੰਗਾ ਸੋਚਦਾ। ਫਿਰ ਉਹਦਾ ਦਿਮਾਗ ਹੈ ਜੋ ਅਵਚੇਤਨ ਮਨ ਹੈ ਉਹ ਉਹਨੂੰ ਬਾਰ-ਬਾਰ ਸਪੋਰਟ ਕਰਦਾ ਹੈ, ਚੜ੍ਹਦੀਆਂ ਕਲਾਂ 'ਚ ਲੈ ਕੇ ਆਉਂਦਾ, ਉਹਨੇ ਪੜ੍ਹਨਾ। ਔਰ ਫਿਰ ਜਿਹੜਾ ਚੇਤਨ ਮਨ ਹੈ ਉਹ ਆਪਣੇ ਕੰਮ ਦੇ ਉੱਤੇ ਲੱਗ ਜਾਂਦਾ ਹੈ ਔਰ ਜਿਹੜੇ ਰਿਜ਼ਲਟ ਹੈ ਉਹ ਬੜੇ ਸ਼ਾਨਦਾਰ ਆਉਂਦੇ ਹੈ। ਹੁਣ ਇੱਕ ਹੋਰ ਗੱਲ ਹੈ ਕਿ ਆਪਾਂ ਮੰਨ ਲਓ ਕਿਸੇ ਵੀ ਧਰਮ ਨਾਲ ਜੁੜੇ ਹੋਏ ਆ ਤਾਂ ਆਪਾਂ ਕੀ ਕਰਦੇ ਆ, ਉੱਥੇ ਜਾਂਦੇ ਆ, ਅਰਦਾਸ ਕਰਦੇ ਆ, ਮੰਗਦੇ ਆ ਔਰ ਉਸ ਤੋਂ ਬਾਅਦ ਵਿਸ਼ਵਾਸ ਕਰਦੇ ਆ। ਔਰ ਜੇ ਆਪਣਾ ਵਿਸ਼ਵਾਸ ਪੂਰਨ ਤੌਰ ਤੇ ਦ੍ਰਿੜ ਹੁੰਦਾ ਹੈ ਤਾਂ ਆਪਾਂ ਨੂੰ ਉਹ ਚੀਜ਼ ਮਿਲ ਜਾਂਦੀ ਹੈ। ਅਗਰ ਤੁਸੀਂ ਵੀ ਕਿਸੇ ਤੇ ਭਰੋਸਾ ਕਰਦੇ ਹੋ, ਆਪਣੇ ਗੁਰੂ ਉੱਤੇ, ਰੱਬ ਉੱਤੇ ਪੂਰਾ ਭਰੋਸਾ ਕਰਦੇ ਹੋ, ਭਰੋਸਾ ਕਰਕੇ ਤੁਸੀਂ ਅਰਦਾਸ ਕਰਦੇ ਹੋ, ਹੁਣ ਅਰਦਾਸ ਕਰ ਲਿਆ ਤਾਂ ਤੁਸੀਂ ਵਿਸ਼ਵਾਸ ਕਰੋ ਹੁਣ ਤੁਹਾਡੇ ਦਿਮਾਗ 'ਚ ਆਹ ਚੀਜ਼ ਨਹੀਂ ਆਣੀ ਚਾਹੀਦੀ ਵੀ ਮੇਰਾ ਨੰਬਰ ਆਊਗਾ ਕਿ ਨਹੀਂ ਆਊਗਾ, ਮੇਰਾ ਕੀ ਬਣੂਗਾ। ਜੇ ਆਹ ਚੀਜ਼ਾਂ ਆ ਰਹੀਆਂ ਤਾਂ ਫਿਰ ਤੁਸੀਂ ਆਪਣੇ ਪਰਮਾਤਮਾ ਉੱਤੇ ਵਿਸ਼ਵਾਸ ਹੀ ਨਹੀਂ ਕਰਦੇ। ਪੂਰਨ ਤੌਰ ਤੇ ਤੁਸੀਂ ਜਦੋਂ ਉੱਥੇ ਗਏ, ਤੁਸੀਂ ਮੰਗ ਲਿਆ, ਤੁਸੀਂ ਪੂਰਨ ਤੌਰ ਤੇ ਵਿਸ਼ਵਾਸ ਕਰਤਾ ਕਰ ਲਿਆ ਵੀ ਮੇਰਾ ਬੇੜਾ ਜੋ ਹੈ ਪਰਮਾਤਮਾ ਪਾਰ ਕਰੇਗਾ, ਤਾਂ ਹੁਣ ਬੇੜਾ ਪਾਰ ਹੋ ਜਾਏਗਾ। ਹੁਣ ਕਿਸੇ ਤਰੀਕੇ ਦੀ ਕਿੰਤੂ ਪਰੰਤੂ ਤੁਹਾਡੇ ਦਿਮਾਗ 'ਚ ਨਹੀਂ ਹੋਣੀ ਚਾਹੀਦੀ। ਔਰ ਜੇ ਅਜੀ ਕਿੰਤੂ ਪਰੰਤੂ ਨਹੀਂ ਗਈ, ਤੁਹਾਨੂੰ ਪੂਰਨ ਭਰੋਸਾ ਹੈ, ਤਾਂ ਉਹ ਚੀਜ਼ ਤੁਹਾਨੂੰ ਮਿਲ ਜਾਵੇਗੀ। ਹੁਣ ਜਦੋਂ ਉਹ ਚੀਜ਼ ਮਿਲ ਗਈ ਤਾਂ ਫਿਰ ਪੂਰਨ ਤੌਰ ਤੇ ਸ਼ੁਕਰਾਨਾ ਕਰੋ। ਜਦੋਂ ਤੁਸੀਂ ਸ਼ੁਕਰਾਨਾ ਕਰੋਗੇ, ਇਹ ਗ੍ਰੈਟੀਟਿਊਡ ਜਿਹਨੂੰ ਕਹਿੰਦੇ ਆ, ਸ਼ੁਕਰਾਨਾ ਕਰਦੇ ਹੋ, ਵੱਡਾ ਫਲਸਫਾ ਦੀ ਵੱਖਰੀ ਇੱਕ ਆਪਾਂ ਵੀਡੀਓ ਬਣਾ ਦਾਂਗੇ, ਤੁਸੀਂ ਉਹ ਵੇਖ ਲਿਓ। ਤਾਂ ਫਿਰ ਇੱਕ ਪੋਜ਼ਿਟਿਵ ਵਾਈਬਸ ਹੈ ਉਹ ਆਪਣੇ ਅੰਦਰ ਆਂਦੀ ਹੈ, ਨਾ ਕਿ ਉਸ ਤੋਂ ਬਾਅਦ ਫਿਰ ਆਪਾਂ ਰੋਣਾ ਧੋਣਾ ਚਾਲੂ ਕਰ ਦਈਏ, ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ ਹੈਗਾ। ਹੁਣ ਆਪਾਂ ਨੂੰ ਚੀਜ਼ ਮਿਲ ਗਈ ਹੈ, ਇੰਜੋਏ ਕਰੀਏ, ਸ਼ੁਕਰਾਨਾ ਕਰੀਏ, ਤਾਂ ਫਿਰ ਆਪਾਂ ਕੀ ਦੇਖਾਂਗੇ, ਕਾਫੀ ਬਦਲਾਅ ਹੈ ਜੋ ਉਹ ਆਪਣੇ ਅੰਦਰ ਆ ਰਹੇ ਨੇ। ਔਰ ਇੱਕ ਹੋਰ ਗੱਲ ਜੋ ਧਿਆਨ ਦੇਣ ਯੋਗ ਹੈ ਕਿ ਆਪਾਂ ਆਪਣੇ ਆਪ ਨਾਲ ਪਿਆਰ ਕਰੀਏ, ਆਪਣੇ ਦੁਸ਼ਮਣ ਖੁਦ ਨਾ ਬਣੋ, ਆਪਣੇ ਨਾਲ ਪਿਆਰ ਕਰੋ, ਨਫ਼ਰਤ ਨਾ ਕਰੋ, ਆਪਣੇ ਬਾਰੇ ਬੁਰਾ ਨਾ ਸੋਚੋ। ਹੁਣ ਜਿਹੜਾ ਇਨਸਾਨ ਆਪਣੇ ਆਪ ਨਾਲ ਪਿਆਰ ਕਰਦਾ ਹੈ ਤਾਂ ਉਹ ਆਪ ਚੰਗਾ ਸੋਚੇਗਾ, ਉਹਨੇ ਐਵੇਂ ਨਹੀਂ ਸੋਚਣਾ ਮੈਨੂੰ ਤਾਂ ਯਾਦ ਹੀ ਨਹੀਂ ਹੁੰਦਾ, ਮੈਂ ਮਾੜਾ ਹੈ, ਮੇਰੀ ਕਿਸਮਤ ਮਾੜੀ ਹੈ, ਮੇਰੇ ਰਿਸ਼ਤੇਦਾਰ ਮਾੜੇ ਹੈ, ਉਹ ਚੰਗੇ ਮਾੜੇ ਹੈ, ਉਹਨੇ ਮੇਰਾ ਮਾੜੀ ਕਰਤੀ, ਉਹਨੇ ਐਵੇਂ ਕਰਤੀ, ਉਹਨੇ ਐਵੇਂ ਕਰਤੀ। ਮਤਲਬ ਉਹ ਕਹਿਰ ਗੁਜ਼ਾਰ ਰਿਹਾ ਹੈ, ਆਪਣੇ ਉੱਤੇ ਹੀ ਕਹਿਰ ਗੁਜ਼ਾਰ ਰਿਹਾ ਹੈ। ਕੁਝ ਦੁੱਖ ਹੈ ਉਹਨੇ ਪਾਲ ਲਏ, ਉਹ ਬੁਰਾ ਸੋਚ ਰਿਹਾ ਹੈ, ਦੁੱਖ ਪਾਲ ਲਏ, ਔਰ ਉਹਨੂੰ ਬਾਰ-ਬਾਰ ਬਾਰ-ਬਾਰ ਇਹ ਸੋਚਣ 'ਚ ਉਹਨੂੰ ਕੀ ਕਹਿੰਦੇ ਆ ਕਿ ਕਿਤੇ ਨਾ ਕਿਤੇ ਨਜ਼ਾਰੇ ਆ ਰਹੇ। ਆਪਣੇ ਆਪ ਤੇ ਇੰਨਾ ਕਹਿਰ ਨਾ ਬਰਸਾਓ। ਜੇ ਕਿਸੇ ਨਾਲ ਕੋਈ ਬੋਲ ਕਬੋਲ ਹੋ ਵੀ ਜਾਂਦਾ ਤੁਹਾਡਾ, ਤਾਂ ਫਿਰ ਉਹਨੂੰ ਬਾਰ-ਬਾਰ ਨਾ ਕਰੋ। ਮੰਨ ਲਓ ਕਿਸੇ ਨਾਲ ਬੋਲ ਕਬੋਲ ਹੋਇਆ, ਕੋਈ ਗਾਲ ਕੱਢਤੀ, ਉਹਨੇ ਤਾਂ ਗਾਲ ਕੱਢੀ ਆ, ਬੋਲ ਕਬੋਲ ਸਿਰਫ ਇੱਕ ਵਾਰ ਕਿਹਾ, ਪਰ ਜੇ ਤੁਸੀਂ ਸੋਚ ਰਹੇ ਹੋ, ਤੁਸੀਂ ਉਹਨੂੰ ਗੇੜਾ ਦੇ ਰਹੇ ਹੋ, ਬਾਰ-ਬਾਰ ਗੇੜਾ ਦੇ ਰਹੇ ਹੋ, ਬਾਰ-ਬਾਰ ਗੇੜਾ ਦੇ ਰਹੇ ਹੋ, ਉਹ ਗੇੜਾ ਕਿਸੇ ਦੇ ਇੱਕ ਦਿਨ ਚੱਲਦਾ, ਕਿਸੇ ਦੋ ਦਿਨ ਚੱਲਦਾ, ਕਿਸੇ ਦੇ ਇੱਕ ਘੰਟੇ ਚੱਲਦਾ। ਕਹਿਣ ਦਾ ਭਾਵ ਕਿ ਉਹਨੇ ਤਾਂ ਗਾਲ ਸਿਰਫ ਇੱਕ ਵਾਰ ਕੱਢੀ ਹੈ, ਪਰੰਤੂ ਤੁਸੀਂ ਉਹਨੂੰ ਹਜ਼ਾਰਾਂ ਵਾਰ ਸੁਣ ਲਿਆ, ਕੀ ਫਾਇਦਾ ਹੋਇਆ? ਤੁਸੀਂ ਆਪਣੇ ਆਪ ਨਾਲ ਨਫ਼ਰਤ ਕਰ ਰਹੇ ਹੋ, ਉਸ ਨਾਲ ਨਫ਼ਰਤ ਨਹੀਂ ਕਰ ਰਹੇ। ਤੁਸੀਂ ਆਪਣੇ ਦੁਸ਼ਮਣਾਂ ਨੂੰ ਮਾਫ ਕਰ ਦਿਓ, ਉਹਨੂੰ ਭੁੱਲ ਜਾਓ, ਆਪਣੇ ਬਾਰੇ ਚੰਗਾ ਸੋਚੋ, ਆਪਣੇ ਆਪ ਨਾਲ ਪਿਆਰ ਕਰੋ। ਬਈ ਬਹੁਤ ਵਧੀਆ ਹੈ, ਪਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਮੈਂ ਬਹੁਤ ਖੁਸ਼ ਹਾਂ, ਮੈਨੂੰ ਯਾਦ ਹੋ ਰਿਹਾ ਹੈ, ਮੈਂ ਲੱਗੂੰਗਾ। ਇਸ ਤਰੀਕੇ ਦਾ ਵਿਜ਼ੂਅਲਾਈਜੇਸ਼ਨ ਹੈ ਜੋ, ਇਸ ਤਰੀਕੇ ਦੀ ਸੋਚ ਤੁਸੀਂ ਰੱਖਣੀ ਹੈ। ਜਦੋਂ ਐਵੇਂ ਤੁਸੀਂ ਸੋਚੋਗੇ, ਸ਼ੁਕਰਾਨੇ ਵਾਲੀ ਸੋਚ ਸੋਚੋਗੇ, ਪੋਜ਼ਿਟਿਵ ਤੁਸੀਂ ਸੋਚੋਗੇ, ਤਾਂ ਫਿਰ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਪੈਦਾ ਹੋਵੇਗੀ, ਪੋਜ਼ਿਟਿਵ ਔਰਾ ਬਣੇਗਾ ਔਰ ਤੁਹਾਡੇ ਦਿਮਾਗ 'ਚ ਬਾਰ-ਬਾਰ ਬਾਰ-ਬਾਰ ਸੂਚਨਾ ਜਾਵੇਗੀ। ਜਦੋਂ ਕੋਈ ਚੀਜ਼ ਦਿਮਾਗ ਅੰਦਰ ਬਾਰ-ਬਾਰ ਜਾਂਦੀ ਹੈ, ਦਿਮਾਗ ਊਜਾ ਹੀ ਬਣ ਜਾਂਦਾ ਹੈ, ਫਿਰ ਉਹਦੇ ਅੰਦਰੋਂ ਵਾਈਬਸ ਹੀ ਇਸ ਤਰੀਕੇ ਦੀ ਆਉਣ ਲੱਗ ਜਾਂਦੀ ਹੈ।
ਕਿ ਤੁਸੀਂ ਆਪਣੇ ਟੀਚੇ ਪਾ ਲੈਂਦੇ ਹੋ। ਹੁਣ ਇੱਕ ਹੋਰ ਸਮੱਸਿਆ ਆਪਣੇ ਆਂਦੀ ਹੈ ਕਿ ਕਈ ਆਦਤਾਂ ਹੁੰਦੀਆਂ ਆਪਾਂ ਨੂੰ, ਆਦਤਾਂ ਨੂੰ ਕਿਵੇਂ ਛੱਡੀਏ? ਹੁਣ ਆਦਤ ਵਿੱਚ ਹੁੰਦਾ ਕੀ ਹੈ? ਪਹਿਲਾਂ ਆਪਣੇ ਅੰਦਰ ਇੱਕ ਵਿਚਾਰ ਆਉਂਦਾ, ਫਿਰ ਉਹ ਵਿਚਾਰ ਹੈ ਟ੍ਰਿਗਰ ਹੁੰਦਾ, ਔਰ ਉਸ ਤੋਂ ਬਾਅਦ ਆਪਾਂ ਨੂੰ ਡੋਪਾਮਾਈਨ ਰਿਲੀਜ਼ ਹੁੰਦਾ, ਇਨਾਮ ਮਿਲਦਾ, ਤਾਂ ਵਧੀਆ ਲੱਗਦਾ। ਜਾਂ ਮੰਨ ਲਓ ਪੜ੍ਹਦੇ ਪੜ੍ਹਦੇ ਤੁਹਾਡੇ ਦਿਮਾਗ 'ਚ ਖਰਾ ਖਿਆਲ ਆਇਆ ਵੀ ਮੈਂ ਚਾਹ ਬਣਾ ਕੇ ਪੀਵਾਂ। ਹੁਣ ਵਿਚਾਰ ਆਇਆ ਔਰ ਵਿਚਾਰ ਹੋਣ ਤੋਂ ਬਾਅਦ ਤੁਸੀਂ ਚਾਹ ਬਣਾ ਕੇ ਪੀਤੀ ਔਰ ਤੁਹਾਨੂੰ ਥੋੜਾ ਵਧੀਆ ਲੱਗਿਆ, ਤੁਸੀਂ ਫਿਰ ਦੱਬ ਕੇ ਪੜ੍ਹਨ ਲੱਗ ਗਏ। ਇਹ ਇੱਕ ਪੋਜ਼ਿਟਿਵ ਜਿਹਾ ਉਦਾਹਰਣ ਹੈ। ਇੱਕ ਨੈਗੇਟਿਵ ਉਦਾਹਰਣ ਜਿਵੇਂ ਆਪਾਂ ਲਈਏ, ਜਿਹੜਾ ਨਸ਼ਾ ਕਰਦਾ ਹੈਗਾ, ਕਿਉਂਕਿ ਨਸ਼ਾ ਛੁਡਾਉਣਾ ਵੀ ਹੈ ਨਾ ਆਪਾਂ, ਅਗਰ ਕਿਸੇ ਪ੍ਰਕਾਰ ਦਾ ਕੋਈ ਵੀ ਨਸ਼ਾ ਹੈ, ਉਦਾਹਰਣ ਦੇ ਤੌਰ ਤੇ ਕੋਈ ਸਿਗਰਟ ਪੀਂਦਾ ਤਾਂ ਕਈ ਦੇਰ ਪੜ੍ਹਦਾ ਹੈ, ਤਾਂ ਪੜ੍ਹਨ ਤੋਂ ਬਾਅਦ ਉਹਦੇ ਦਿਮਾਗ 'ਚ ਆਉਂਦਾ ਯਾਰ ਕਿ ਜਰਦਾ ਜੁਰਦਾ ਲਾਈਏ, ਕੈਮੀਕਲ ਰਿਐਕਸ਼ਨ ਹੁੰਦਾ ਹੈ, ਉਹਦੇ ਫਿਰ ਅੰਦਰ ਵਿਚਾਰ ਪੈਦਾ ਹੁੰਦਾ ਬਈ ਜਰਦਾ ਲਾਈਏ ਜਾਂ ਫਿਰ ਬੀੜੀ ਸਿਗਰਟ ਵਗੈਰਾ ਪੀਏ, ਇਸ ਤਰੀਕੇ ਦਾ। ਜਾਂ ਕਿਸੇ ਨੂੰ ਹੋਰ ਕੋਈ ਹੈ ਤਾਂ ਉਹਦਾ ਹੋਰ ਕੋਈ ਵਿਚਾਰ ਆ ਜਾਏਗਾ, ਫਿਰ ਉਹ ਵਿਚਾਰ ਟ੍ਰਿਗਰ ਕਰਦਾ ਹੈ ਔਰ ਉਹ ਉਸ ਨੂੰ ਕਾਰਜ ਰੂਪ ਦਿੰਦਾ ਹੈ, ਪੀਂਦਾ ਔਰ ਉਹਨੂੰ ਕੀ ਕਹਿੰਦੇ ਆ ਕਿ ਵਧੀਆ ਲੱਗਦਾ। ਇਸ ਤਰੀਕੇ ਨਾਲ ਬਾਰ-ਬਾਰ ਬਾਰ-ਬਾਰ ਫਿਰ ਉਹ ਐਸੀ ਚੀਜ਼ ਦੀ ਬਾਰੰਬਾਰਤਾ ਕਰਦਾ ਹੈਗਾ ਤਾਂ ਉਹ ਆਦੀ ਹੋ ਜਾਂਦਾ। ਤਾਂ ਇਸ ਕਾਰਨ ਜੇ ਤੁਸੀਂ ਆਦਤਾਂ ਛੱਡਣੀ ਹੈ ਤਾਂ ਜਿਵੇਂ ਹੀ ਤੁਹਾਡੇ ਅੰਦਰ ਕਿਸੇ ਚੀਜ਼ ਨੂੰ ਦੇਖ ਕੇ ਜਾਂ ਦਿਮਾਗ ਦੇ ਅੰਦਰ ਪਹਿਲਾ ਕੈਮੀਕਲ ਰਿਐਕਸ਼ਨ ਜਾਂ ਵਿਚਾਰ ਆਉਂਦਾ ਹੈ ਤਾਂ ਉੱਥੇ ਹੀ ਤੁਹਾਨੂੰ ਰੋਕਣਾ ਪਵੇਗਾ। ਜੇ ਉਹ ਕਿਤੇ ਵਿਚਾਰ ਹੋਰ ਪ੍ਰਭਾਵੀ ਹੋ ਗਿਆ ਤਾਂ ਫਿਰ ਤੁਸੀਂ ਉਸ ਵਹਿਣ ਦੇ ਵਿੱਚ ਚਲੇ ਜਾਓਗੇ, ਉਵੇਂ ਦੇ ਉਵੇਂ ਹੀ ਚਲੇ ਜਾਓਗੇ, ਕੁਝ ਨਹੀਂ ਬਣਨ ਲੱਗਿਆ। ਜਿਵੇਂ ਕਿ ਇੱਕ ਇਨਸਾਨ ਹੈ, ਕਿਸੇ ਮੂਰਤ ਨੂੰ ਦੇਖਦਾ ਹੈ ਔਰ ਉਹ ਮੂਰਤ ਉਹਨੂੰ ਬੜੀ ਪਿਆਰੀ ਲੱਗਦੀ ਹੈ। ਹੁਣ ਉਹਦੇ 'ਚ ਕੈਮੀਕਲ ਰਿਐਕਸ਼ਨ ਹੁੰਦਾ, ਕਿਸੇ ਚੀਜ਼ ਇੱਕ ਤਰਫ ਉਹਦਾ ਧਿਆਨ ਚਲਾ ਗਿਆ, ਕੈਮੀਕਲ ਰਿਐਕਸ਼ਨ ਆਇਆ, ਫਿਰ ਉਹਦੇ ਬਾਰੇ ਉਹ ਵਿਚਾਰ ਕਰਦਾ, ਉਹਦੇ ਸੁਪਨੇ ਲਾ ਲੈਂਦਾ, ਸੁਪਨੇ 'ਚ ਡੁੱਬ ਜਾਂਦਾ, ਪੜ੍ਹਾਈ ਪੜੂਈ ਤਾਂ ਪਰਾਂ ਜਾਂਦੀ ਹੈ, ਹੁਣ ਉਹਦੇ ਸੁਪਨਿਆਂ 'ਚ ਹੀ ਖੋ ਗਿਆ। ਇਸ ਨਾਲ ਹੋਇਆ ਕੀ, ਆਪਾਂ ਨੂੰ ਕੀ ਕਰਨਾ ਪਊਗਾ? ਹੁਣ ਉਹ ਮੂਰਤ ਉਹਦੇ ਸਾਹਮਣੇ ਨਹੀਂ ਹੈ, ਪਰੰਤੂ ਫਿਰ ਵੀ ਕੀ ਕਹਿੰਦੇ ਕਿ ਉਹ ਉਹਦੇ ਸੁਪਨਿਆਂ ਵਿੱਚ ਖੋਇਆ ਹੋਇਆ ਹੈ, ਡੁੱਬਿਆ ਪਿਆ ਹੈ। ਇਸ ਤਰੀਕੇ ਦੀ ਕੋਈ ਵੀ ਵਿਚਾਰ ਜਿਹੜਾ ਤੁਹਾਡੀ ਪੜ੍ਹਾਈ ਨੂੰ ਖਰਾਬ ਕਰ ਰਿਹਾ ਹੈ ਉਸ ਨੂੰ ਨਹੀਂ ਲੈ ਕੇ ਆਣਾ, ਉਹਦੀ ਥਾਂ ਰਿਪਲੇਸਮੈਂਟ ਕਰਨੇ ਹੈ ਚੰਗੇ ਵਿਚਾਰ। ਜਿਵੇਂ ਕੈਮੀਕਲ ਰਿਐਕਸ਼ਨ ਹੋਣ ਤੋਂ ਬਾਅਦ ਜਿਵੇਂ ਹੀ ਪਹਿਲਾ ਵਿਚਾਰ ਆਉਂਦਾ ਉਸ ਨੂੰ ਉੱਥੇ ਹੀ ਬੰਦ ਕਰ ਦਿਓ ਔਰ ਚੰਗਾ ਸੋਚਣ ਲੱਗ ਜਾਓ। ਫਿਰ ਚੰਗਾ ਸੋਚਣ ਲੱਗੋਗੇ, ਫਿਰ ਚੰਗਾ ਤੁਹਾਨੂੰ ਕੀ ਕਹਿੰਦੇ ਆ ਕਿ ਉਹ ਜਿਹੜੀ ਸੀਰੀਅਲ ਹੈ ਉਹੀ ਬਦਲ ਜਾਏਗਾ। ਉਹ ਚੈਨ ਤੁਸੀਂ ਉੱਥੇ ਤੋੜ ਦੋਗੇ ਤਾਂ ਇਹ ਚੈਨ ਜਿਹੜੀ ਹੈ ਉਹ ਤੋੜਨੀ ਪਵੇਗੀ। ਇਹ ਚੈਨ ਕਿਵੇਂ ਟੁੱਟੇਗੀ? ਸਭ ਤੋਂ ਪਹਿਲਾਂ ਤਾਂ ਇਹੋ ਜੀ ਕੋਈ ਵੀ ਗੱਲ ਜੋ ਤੁਹਾਡੇ ਦਿਮਾਗ ਨੂੰ ਕਮਜ਼ੋਰ ਕਰੇ ਉਸ ਨੂੰ ਆਪਣੇ ਦਿਮਾਗ ਦੇ ਅੰਦਰ ਨਾ ਆਉਣ ਦਿਓ। ਜਿਵੇਂ ਹੀ ਉਹ ਆਉਂਦਾ ਉਹਦੇ ਬਾਰੇ ਸੋਚਣਾ ਬੰਦ ਕਰ ਦਿਓ ਔਰ ਫਿਰ ਮਾਹੌਲ ਬਦਲੋ।
ਉਸ ਮਾਹੌਲ ਨੂੰ ਬਦਲ ਲਓ। ਜੇ ਤੁਸੀਂ ਇੱਕ ਸਬਜੈਕਟ ਪੜ੍ਹਦੇ ਪੜ੍ਹਦੇ ਅੱਕ ਗਏ ਤਾਂ ਦੂਜੇ ਨੂੰ ਫੜ ਲਓ, ਦੂਜੇ ਨੂੰ ਅੱਕ ਗਏ ਤਾਂ ਤੀਜੇ ਨੂੰ ਫੜ ਲਓ। ਜਾਂ ਪੜ੍ਹਦੇ ਹੋਏ ਕਾਫੀ ਸਮਾਂ ਹੋ ਗਿਆ, ਡੇਢ ਦੋ ਘੰਟੇ ਹੋ ਗਏ, ਤਾਂ ਥੋੜ੍ਹੀ ਦੇਰ ਘੁੰਮ ਫਿਰ ਲਿੱਤੇ ਬੰਦਾ, ਘੁੰਮ ਫਿਰ ਕੇ ਫਿਰ ਦੁਬਾਰਾ ਬੈਠ ਗਿਆ ਪੜ੍ਹਨ ਵਾਸਤੇ, ਫਿਰ ਦੁਬਾਰਾ ਕੀ ਕਹਿੰਦੇ ਆ, ਡੇਢ ਦੋ ਘੰਟੇ ਪੜ੍ਹਿਆ ਔਰ ਫਿਰ ਦੁਬਾਰਾ ਫਿਰ, ਯਾਨੀ ਇਸ ਤਰੀਕੇ ਨਾਲ ਔਰ ਮਾਹੌਲ ਬਦਲੇਗਾ ਥੋੜ੍ਹਾ ਜਿਹਾ ਔਰ ਫਿਰ ਆਪਾਂ ਕੀ ਕਹਿੰਦੇ ਆ ਕਿ ਉਸ ਟੀਚੇ ਦੀ ਤਰਫ ਲੱਗਾਂਗੇ ਔਰ ਫਿਰ ਆਪਾਂ ਨੂੰ ਕੀ ਕਹਿੰਦੇ ਆ ਕਿ ਚੰਗਾ ਲੱਗੇਗਾ। ਸ਼ਿਫਟਾਂ ਵਿੱਚ, ਛੋਟੀ ਛੋਟੀ ਸ਼ਿਫਟਾਂ ਦੇ ਵਿੱਚ ਪੜ੍ਹੋ, ਘੰਟੇ ਘੰਟੇ ਦੀ ਸ਼ਿਫਟ ਕਰ ਲਓ, ਦੋ ਦੋ ਘੰਟੇ ਦੀ, ਡੇਢ ਡੇਢ ਘੰਟੇ ਦੀ ਸ਼ਿਫਟ ਕਰ ਲਓ, ਉਸ ਤੋਂ ਬਾਅਦ ਦਸ ਮਿੰਟ ਕੀ ਕਹਿੰਦੇ ਆ ਕਿ ਤੁਸੀਂ ਰੈਸਟ ਕਰ ਲਓ। ਇਸ ਤਰੀਕੇ ਨਾਲ ਪੜ੍ਹੋ। ਦਿਮਾਗ ਦੇ ਅੰਦਰ ਰਾਤੀ ਸੌਂਦੇ ਟਾਈਮ, ਸਵੇਰੇ ਉੱਠਦੇ ਟਾਈਮ ਇੱਕ ਹੀ ਗੱਲ ਪੀੜ੍ਹੀ ਤੌਰ ਤੇ ਬਾਰ-ਬਾਰ ਇੱਕ ਹੀ ਗੱਲ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਦਸੀਆਂ ਸੀਗੀਆਂ ਉਹੀ ਗੱਲਾਂ ਸੋਚਣੀਆਂ, ਨਕਾਰਾਤਮਕ ਵਿਚਾਰ ਨਹੀਂ ਸੋਚਣੇ। ਉਹ ਇੰਨੇ ਪੱਕੇ ਪੀੜੇ ਹੋ ਜਾਣੇ ਚਾਹੀਦੇ ਹੈਗੇ ਐ, ਜਿਵੇਂ ਕਿਸੇ ਦੇ ਨਿਤਨੇਮ ਹੋ ਗਿਆ, ਜਿਵੇਂ ਕਿਸੇ ਦੇ ਕੋਈ ਮੰਤਰ ਹੋ ਗਿਆ, ਉਵੇਂ ਹੀ ਇਹ ਚੀਜ਼ਾਂ ਇੰਨੀਆਂ ਤਕੜੀਆਂ ਅੰਦਰ ਆਪਣੇ ਦਿਮਾਗ ਦੇ ਵੜ ਜਾਣੀਆਂ ਚਾਹੀਦੀਆਂ ਕਿ ਆਪਣਾ ਹੌਸਲਾ ਜਿਹੜਾ ਉਹ ਬਹੁਤ ਵੱਧ ਜੇ। ਇਸ ਨਾਲ ਕੀ ਹੋਵੇਗਾ, ਹੁਣ ਜਦੋਂ ਬਾਰ-ਬਾਰ ਦਿਮਾਗ ਦੇ ਅੰਦਰ ਤੁਸੀਂ ਚੰਗਾ ਸੋਚ ਰਹੇ ਹੋ, ਫਿਰ ਮੈਨੂੰ ਯਾਦ ਹੋ ਰਿਹਾ, ਮੈਂ ਖੁਸ਼ ਹੋ ਰਿਹਾ, ਮੈਂ ਲੱਗੂੰਗਾ ਇਸ ਵਾਰ ਸਭ ਕੁਝ ਵਧੀਆ ਹੋ ਰਿਹਾ, ਲੋਕ ਬਹੁਤ ਚੰਗੇ ਹੈ, ਮੈਂ ਆਪਣੇ ਆਪ ਨਾਲ ਬਹੁਤ ਪਿਆਰ ਕਰਦਾ, ਲੋਕ ਮੇਰੇ ਨਾਲ ਬਹੁਤ ਪਿਆਰ ਕਰਦਾ, ਇਸ ਤਰੀਕੇ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ ਹੈ ਜੋ ਤੁਸੀਂ ਸੋਚਣੀ ਹੈ। ਜਦੋਂ ਤੁਸੀਂ ਬਾਰ-ਬਾਰ ਬਾਰ-ਬਾਰ ਇਸ ਗੱਲ ਨੂੰ ਸੋਚੋਗੇ, ਤੁਹਾਡਾ ਦਿਮਾਗ ਪੂਰਨ ਤੌਰ ਤੇ ਮਜ਼ਬੂਤ ਹੋ ਜਾਏਗਾ। ਹੁਣ ਜਿਹੜਾ ਅਵਚੇਤਨ ਮਨ ਹੈ, ਇਹਦਾ ਕੋਈ ਕੰਮ ਨਹੀਂ ਹੁੰਦਾ, ਯਾਦ ਕਰਨ ਦਾ ਹੈ ਤਾਂ ਯਾਦ ਕਰਦਾ ਹੋਇਆ ਸੰਜੋਂਦਾ ਹੈ, ਤਾਂ ਉਸ ਨੂੰ ਇਹ ਸੰਜੋ ਲਵੇਗਾ ਔਰ ਫਿਰ ਤੁਹਾਡੇ 'ਚ ਇੱਕ ਹੌਸਲਾ ਭਰ ਦੇਵੇਗਾ ਕਿ ਚਲੋ ਬਈ ਆਪਾਂ ਆਹ ਚੀਜ਼ ਤਿਆਰ ਕਰਨੀ ਹੈ, ਫਿਰ ਉਹ ਤਿਆਰ ਕਰਨ ਵਾਸਤੇ ਲੱਗ ਜੂਗਾ। ਇੱਕ ਐਸਾ ਗੇੜਾ ਚੱਲੇਗਾ, ਐਸਾ ਗੇੜਾ ਚੱਲੇਗਾ ਔਰ ਐਸਾ ਹੌਸਲਾ ਬਣੇਗਾ, ਹੌਸਲਾ ਬਣੇਗਾ ਕਿ ਬੰਦਾ ਲੱਗਿਆ ਰਹੇਗਾ, ਲੱਗਿਆ ਰਹੇਗਾ ਔਰ ਲੱਗਦੇ ਲੱਗਦੇ ਲੱਗ ਜਾਵੇਗਾ, ਉਹਦਾ ਬੇੜਾ ਪਾਰ ਹੋ ਜਾਵੇਗਾ, ਕਿਤੇ ਅੜੇਗਾ ਹੀ ਨਹੀਂ ਉਹ। ਤਾਂ ਆਪਣੀ ਸੋਚ ਨੂੰ ਬਦਲਣਾ ਪਵੇਗਾ, ਆਪਣੇ ਵਿਚਾਰਾਂ ਨੂੰ ਬਦਲਣਾ ਪਵੇਗਾ। ਜਿਵੇਂ ਕੋਈ ਗਲਤ ਵਿਚਾਰ ਆਉਂਦਾ ਉਹਨੂੰ ਉੱਥੇ ਹੀ ਛੱਡ ਦਿਓ, ਚੰਗੇ ਵਿਚਾਰ ਨੂੰ ਅਪਣਾਓ, ਚੰਗੀ ਚੰਗੇ ਵਿਚਾਰ ਹੈ ਜੋ ਆਪਣੇ ਦਿਮਾਗ ਦੇ ਅੰਦਰ ਲੈ ਕੇ ਆਓ, ਤਾਂ ਕਿ ਦਿਮਾਗ ਚੋਂ ਚੰਗੇ ਵਿਚਾਰ, ਦਿਮਾਗ ਚੋਂ ਚੰਗੇ ਵਿਚਾਰ ਹੈ ਉਹ ਤੁਹਾਡੇ ਬਾਹਰ ਆਣ, ਤੁਹਾਡੀ ਸੋਚ ਹੈ ਜਿਹੜੀ ਉਹ ਵਧੀਆ ਹੋ ਜੇ ਔਰ ਤੁਹਾਡੇ ਅੰਦਰੋਂ ਹੀ ਜਿਹੜੀ ਉਹ ਸ਼ਕਤੀ ਹੈਗੀ ਹੈ ਉਹ ਤੁਹਾਡੇ ਜਾਗ ਜਾਵੇ। ਤੁਹਾਡੀ ਆਤਮਾ, ਆਤਮਿਕ ਤੌਰ ਤੇ ਤੁਸੀਂ ਬੜੇ ਮਜ਼ਬੂਤ ਹੋ ਜਾਓ, ਸਰੀਰਕ ਤੌਰ ਤੇ ਤੁਸੀਂ ਬੜੇ ਮਜ਼ਬੂਤ ਹੋ ਜਾਓ, ਮਾਨਸਿਕ ਤੌਰ ਤੇ ਤੁਸੀਂ ਬੜੇ ਮਜ਼ਬੂਤ ਹੋ ਜਾਓ। ਜਦੋਂ ਤੁਸੀਂ ਮਾਨਸਿਕ ਤੌਰ ਤੋਂ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਓਗੇ, ਫਿਰ ਤੁਹਾਡੇ ਕਿਸੇ ਪ੍ਰਕਾਰ ਦਾ ਕੋਈ ਵੀ ਬਿਮਾਰੀਆਂ, ਦੁੱਖ ਕਲੇਸ਼ ਆ ਜਿਹੜੇ ਉਹ ਨਜ਼ਦੀਕ ਨਹੀਂ ਆਣਗੇ। ਤੁਸੀਂ ਇੰਨੇ ਪੱਕੇ ਹੋ ਜਾਓਗੇ, ਤੁਹਾਡਾ ਦਿਮਾਗ ਇੰਨਾ ਮਜ਼ਬੂਤ ਹੋ ਜਾਊਗਾ, ਫਿਰ ਤੁਸੀਂ ਤਣਾਅ ਦੇ ਵਿੱਚ ਨਹੀਂ ਰਹਿਣ ਲੱਗੇ, ਫਿਰ ਤੁਸੀਂ ਖੁਸ਼ੀਆਂ ਖੇੜਾ ਉਹ ਤੁਹਾਡੇ ਆਲੇ ਦੁਆਲੇ ਰਹੂਗਾ, ਤੁਸੀਂ ਚੜ੍ਹਦੀ ਕਲਾ 'ਚ ਰਹੋਗੇ। ਇਹ ਜੋ ਨੌਕਰੀ ਵਾਲਾ ਮੁੱਦਾ ਹੈ ਇਹ ਤਾਂ ਛੋਟਾ ਮੋਟਾ ਹੈ, ਤੁਸੀਂ ਜੀਵਨ 'ਚ ਹੀ ਕੀ ਕਹਿੰਦੇ ਆ ਕਿ ਬਹੁਤ ਖੁਸ਼ ਜ਼ਿੰਦਗੀ ਆ ਉਹ ਜੀਓਗੇ। ਧੰਨਵਾਦ।